ਲੋ ਜੀ ਦੋਸਤੋ ਮਿੱਤਰੋ, ਤਰੋ ਤਾਜ਼ਾ ਖਬਰ ਤੇ ਉਸ ਤੇ ਤਿਰਛੀ ਨਜ਼ਰ ਲੈ ਕੇ ਹਾਜ਼ਰ ਹਾਂ ਮੈਂ ਬਲਜੀਤ ਬੱਲੀ। ਅੱਜ ਪੰਥ ਨਾਲ ਸੰਬੰਧਿਤ, ਸਿੱਖ ਜਗਤ ਨਾਲ ਸੰਬੰਧਿਤ ਦੋ ਵੱਡੀਆਂ ਘਟਨਾਵਾਂ ਚਰਚਾ ਦਾ ਵਿਸ਼ਾ ਨੇ, ਚਰਚਾ ਕਰਨੀ ਬਣਦੀ ਹੈ। ਪਿਛਲੇ ਕਾਫੀ ਸਮੇਂ ਤੋਂ ਜੋ ਕੁਝ ਪੰਥਕ ਹਿਲਜੁਲ ਹੋ ਰਹੀ ਹੈ ਅਕਾਲੀ ਦਲ ਚ, ਅਕਾਲੀ ਸਿਆਸਤ ਦੇ ਵਿੱਚ, ਅਕਾਲੀ ਰਾਜਨੀਤੀ ਦੇ ਵਿੱਚ, ਸਿੱਖ ਰਾਜਨੀਤੀ 'ਚ, ਉਹਦੇ 'ਚ ਅੱਜ ਦੋ ਘਟਨਾਵਾਂ ਇਹੋ ਜਿਹੀਆਂ ਵਾਪਰੀਆਂ ਜਿਨ੍ਹਾਂ ਨੇ ਹਲਚਲ ਹੋਰ ਵਧਾ ਦਿੱਤੀ ਹੈ ਤੇ ਹੋਰ ਉਲਝਣਾਂ ਪੈਦਾ ਕਰਤੀਆਂ ਨੇ। ਉਹ ਇੱਕ ਹੈ ਕਿ ਸਿੰਘ ਸਾਹਿਬਾਨ ਵੱਲੋਂ, ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ 28 ਜਨਵਰੀ ਨੂੰ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾਈ ਗਈ ਸੀ, ਉਹ ਮੁਲਤਵੀ ਕਰ ਦਿੱਤੀ ਹੈ, ਪੋਸਟਪੋਨ ਕਰ ਦਿੱਤੀ ਹੈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ, ਤੇ ਉਹਦੀ ਅਗਲੀ ਤਾਰੀਖ ਵੀ ਨਹੀਂ ਤੈਅ ਕੀਤੀ। ਸਮਝਿਆ ਜਾਂਦਾ ਸੀ ਕਿ ਉਸ ਮੀਟਿੰਗ ਦੇ ਵਿੱਚ ਜਿਹੜਾ ਦੋ ਅਕਾਲੀ ਧੜਿਆਂ ਦੇ ਵਿਚਕਾਰ ਰੱਟਾ ਚੱਲ ਰਿਹਾ ਹੈ, ਮੈਂਬਰਸ਼ਿਪ ਵਾਲੀ ਕਮੇਟੀ ਦਾ ਮਸਲਾ ਚੱਲ ਰਿਹਾ ਹੈ ਤੇ ਅਕਾਲੀ ਦਲ ਤੇ ਦੋਸ਼ ਲੱਗ ਰਹੇ ਨੇ ਕਿ ਹੁਕਮਨਾਮੇ ਪੂਰੇ ਨਹੀਂ ਕੀਤੇ, ਉਧਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਮਸਲਾ ਵੀ ਹੈ, ਤਾਂ ਇਹਨਾਂ ਸਾਰਿਆਂ ਤੇ ਕੋਈ ਨਾ ਕੋਈ ਫੈਸਲਾ ਹੋਏਗਾ, ਇਹ ਉਮੀਦ ਸੀ ਤੇ ਉਹ ਮੀਟਿੰਗ ਪੋਸਟਪੋਨ ਹੋ ਗਈ ਹੈ। ਇਹਦਾ ਮਤਲਬ ਸਾਰੇ ਜਿਹੜੇ ਫੈਸਲੇ ਜੋ ਵੀ ਹੋਣੇ ਸੀ ਉਹ ਵੀ ਪੋਸਟਪੋਨ ਹੋ ਗਿਆ। ਕਾਰਨ ਦਿੱਤਾ ਗਿਆ, ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਬਿਆਨ ਜਾਰੀ ਕੀਤਾ ਗਿਆ ਕਿ ਗਿਆਨੀ ਰਘਬੀਰ ਸਿੰਘ ਜਿਹੜੇ ਜਥੇਦਾਰ ਅਕਾਲ ਤਖਤ ਸਾਹਿਬ ਨੇ, ਉਹਨਾਂ ਦੇ ਨਿੱਜੀ ਰੁਝੇਵਿਆਂ ਕਾਰਨ ਇਹ ਮੀਟਿੰਗ ਜਿਹੜੀ ਮੁਲਤਵੀ ਕਰਨੀ ਪੈ ਰਹੀ ਹੈ। ਸੋ ਇੱਕ ਤਾਂ ਇਹ ਵੱਡੀ ਘਟਨਾ ਹੈ, ਇਹ ਤੇ ਬਾਅਦ ਬਾਅਦ ਚਰਚਾ ਹੋਣੀ ਹੈ। ਇਹਦਾ ਰਿਐਕਸ਼ਨ ਜਿਹੜਾ ਇਸ ਮੀਟਿੰਗ ਦੇ ਪੋਸਟਪੋਨ ਹੋਣ ਦਾ, ਮੁਲਤਵੀ ਹੋਣ ਦਾ ਜਿਹੜਾ ਰਿਐਕਸ਼ਨ ਹੈ, ਪ੍ਰਤੀਕਰਮ, ਉਹ ਗਿਆਨੀ ਹਰਪ੍ਰੀਤ ਸਿੰਘ ਨੇ, ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਬਹੁਤ ਤਿੱਖਾ ਰਿਐਕਸ਼ਨ ਦਿੱਤਾ ਇਹਦਾ। ਇੱਕ ਬੜੇ ਜਜ਼ਬਾਤੀ ਔਰ ਬੜੇ ਔਖ ਵਾਲੇ ਜਿਹੜੇ ਰੌਂ ਦੇ ਵਿੱਚ, ਜੇ ਮੈਂ ਕਹਿ ਦਿਆਂ ਕਿ ਥੋੜੇ ਗੁੱਸੇ ਵਾਲੇ ਰੌਂ 'ਚ ਵੀ ਜਿਹੜਾ ਉਹਦਾ ਰਿਐਕਸ਼ਨ ਦਿੱਤਾ, ਆਪਣਾ ਪ੍ਰਤੀਕਰਮ ਜ਼ਾਹਰ ਕੀਤਾ। ਤੇ ਉਹਨਾਂ ਨੇ ਜੋ ਬਿਆਨ ਦਿੱਤੇ ਨੇ, ਜੋ ਅੱਜ ਉਹ ਬੋਲੇ ਨੇ, ਉਹ ਬਹੁਤ ਸਾਰੇ ਬਹੁ ਮਾਇਨੀ ਨੇ, ਬਹੁਤ ਸਾਰੇ ਮੰਤਵ ਉਹਨਾਂ ਦੇ ਮਾਇਨੇ ਨਿਕਲਦੇ ਨੇ। ਕੋਸ਼ਿਸ਼ ਕਰਾਂਗੇ ਉਹਨਾਂ ਦੇ ਬਿਆਨ ਵੀ ਸੁਣਾ ਕੇ ਤੁਹਾਨੂੰ, ਫਿਰ ਉਹਨਾਂ ਦਾ ਮਤਲਬ ਕੀ ਹੈ ਤੇ ਉਹਦਾ ਅੱਗੇ ਜਿਹੜਾ ਇੰਪੈਕਟ ਕੀ ਪਏਗਾ, ਅਸਰ ਕੀ ਪਏਗਾ ਅਗਲੇ ਦਿਨਾਂ 'ਚ ਪੰਥਕ ਰਾਜਨੀਤੀ ਤੇ, ਉਹ ਵੀ ਜਿਹੜਾ ਕੋਸ਼ਿਸ਼ ਕਰਾਂਗੇ। ਤੇ ਗਿਆਨੀ ਰਘਬੀਰ ਸਿੰਘ ਦਾ ਇਹ ਜਿਹੜਾ
ਵਾਹਿਗੁਰੂ ਜੀ ਕੀ ਫਤਿਹ।
ਇਹ ਮੈਂ ਤੁਹਾਨੂੰ ਸੁਣਾਉਣ ਲੱਗਿਆ।
ਮੈਨੂੰ ਹੁਣੇ ਜਾਣਕਾਰੀ ਮਿਲੀ ਹੈ ਕਿ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਹੈ ਉਹ ਮੁਲਤਵੀ ਹੋ ਗਈ ਹੈ।
ਔਰ ਹੋ ਸਕਦਾ ਸੀ ਕਿ ਉਸ ਮੀਟਿੰਗ ਦੇ ਵਿੱਚ
ਇਹ ਅੱਜ ਉਹਨਾਂ ਨੇ ਵੀਡੀਓ ਜਾਰੀ ਕੀਤੀ।
ਅਨਐਕਸਪੈਕਟਡ ਗੁਰਮਤਿ ਦੀ ਰੋਸ਼ਨੀ ਦੇ ਵਿੱਚ ਫੈਸਲੇ ਹੋਣੇ ਸੀ।
ਇਹਦੇ ਨਾਲ ਆਵਾਜ਼ ਨਹੀਂ, ਇਹਦੇ ਤੋਂ ਆਨ ਕਰਕੇ ਦੇ
ਔਰ ਉਹ ਮੀਟਿੰਗ ਮੁਲਤਵੀ ਹੋ ਗਈ ਹੈ। ਕੇਵਲ ਮੀਟਿੰਗ ਮੁਲਤਵੀ ਨਹੀਂ ਹੋਈ, ਬਲਕਿ ਮੇਰੇ ਖਿਲਾਫ ਜਿਹੜੀ ਕਮੇਟੀ ਬਣੀ ਹੈ, ਜਿਹਦੀ ਅਗਵਾਈ ਮੈਸੇਂਜਰਸ ਆਫ ਬਾਦਲ ਕਰ ਰਹੇ ਤੇ ਸਰਪ੍ਰਸਤੀ ਜਿਹੜੀ ਹੈ ਉਹ ਅਕਾਲ ਤਖਤ ਸਾਹਿਬ ਵੱਲੋਂ ਕੱਢੇ ਹੋਏ ਲੀਡਰ ਵੱਲੋਂ ਕੀਤੀ ਜਾ ਰਹੀ ਹੈ।
ਵੀ ਕੱਢੀ ਹੋਈ ਆ ਉਹ।
ਉਹਦੇ ਵੱਲੋਂ ਆਪਣੀ ਗੱਡੀ 'ਚ ਬਿਠਾ ਕੇ ਮੇਰੇ ਖਿਲਾਫ ਗਵਾਹ ਭੁਗਤਾਏ ਜਾ ਰਹੇ ਹੈ। ਔਰ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਵੀ ਇਸ ਕਮੇਟੀ ਨੇ ਜਾ ਕੇ ਮੇਰੇ ਬਾਰੇ ਪੁੱਛ ਪੜਤਾਲ ਕੀਤੀ ਔਰ ਮੈਨੂੰ ਜਾਣਕਾਰੀ ਮਿਲੀ ਹੈ ਕਿ ਇਹ ਵੀ ਕਿਹਾ ਗਿਆ ਹੈ ਕਿ ਲਿਖ ਕੇ ਦਿਓ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪੰਜ ਪਿਆਰਿਆਂ ਦੇ ਸਨਮੁਖ ਪੇਸ਼ ਹੋ ਕੇ ਮਰਿਆਦਾ ਦੀ ਉਲੰਘਣਾ ਕੀਤੀ ਹੈ, ਪਰ ਮੈਨੂੰ ਖੁਸ਼ੀ ਹੈ ਕਿ ਕਿਸੇ ਨੇ ਨਹੀਂ ਲਿਖ ਕੇ ਦਿੱਤਾ। ਤੇ ਹੁਣ ਬਹੁਤ ਹੀ ਤੇਜ਼ੀ ਦੇ ਨਾਲ ਇਸ ਪੜਤਾਲ ਨੂੰ ਅੱਗੇ ਵਧਾਇਆ ਜਾ ਰਿਹਾ, ਵਧਾਇਆ ਜਾਏਗਾ ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਐਗਜ਼ੈਕਟਿਵ ਕਮੇਟੀ ਦੀ ਮੀਟਿੰਗ ਸੱਦ ਕੇ ਮੇਰੀਆਂ ਸੇਵਾਵਾਂ ਖਤਮ ਕੀਤੀਆਂ ਜਾਣਗੀਆਂ ਤੇ ਫਿਰ ਉਸ ਤੋਂ ਬਾਅਦ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਹੈ ਉਹ ਹੋਏਗੀ। ਇਹ ਇਤਿਹਾਸ ਹੈ ਕਿ ਜਿਹੜੇ ਤਖਤ ਸਾਹਿਬ ਦੇ ਜਥੇਦਾਰ ਘਰੇ ਜਾ ਕੇ ਫੈਸਲਿਆਂ ਨੂੰ ਪ੍ਰਵਾਨ ਕਰ ਲੈਂਦੇ ਆ ਜਾਂ ਈਨ ਮੰਨ ਲੈਂਦੇ ਆ, ਉਹ ਬਿਲਡਿੰਗਾਂ ਬਣਾ ਲੈਣ, ਬਿਜ਼ਨਸ ਖੜੇ ਕਰ ਲੈਣ, ਕਰੋੜਾਂ ਰੁਪਈਆ ਕਮਾ ਲੈਣ, ਉਹਨਾਂ ਨੂੰ ਕੋਈ ਕੁਝ ਨਹੀਂ ਕਿਹਾ ਜਾਂਦਾ। ਔਰ 8-8 ਸਾਲ ਸੇਵਾ ਮੁਕਤ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹ ਜਾਰੀ ਰਹਿੰਦੀਆਂ ਨੇ। ਪਰ ਜੇ ਕੋਈ ਜਥੇਦਾਰ ਈਨ ਮੰਨਣ ਲਈ ਤਿਆਰ ਨਹੀਂ ਹੁੰਦਾ ਤੇ ਉਹਦੀਆਂ ਬੁਰਕੀਆਂ ਤੱਕ ਜਿਹੜੀਆਂ ਉਹ ਗਿਣੀਆਂ ਜਾਂਦੀਆਂ ਵੀ ਇਹਨੇ ਆਪਣੇ ਜਥੇਦਾਰੀ ਦੇ ਕਾਰਜਕਾਲ ਦੌਰਾਨ ਕਿੰਨੀਆਂ ਬੁਰਕੀਆਂ ਜਿਹੜੀਆਂ ਉਹ ਖਾਧੀਆਂ। ਔਰ ਮੈਨੂੰ ਖੁਸ਼ੀ ਹੈ ਕਿ ਮੇਰੀਆਂ ਬੁਰਕੀਆਂ ਤੱਕ ਜਿਹੜੀਆਂ ਉਹਦਾ ਹਿਸਾਬ ਕੀਤਾ ਜਾ ਰਿਹਾ ਹੈ ਕਿ ਇਹਨੇ 8 ਸਾਲ ਦੀ ਜਥੇਦਾਰੀ ਦੇ ਦੌਰਾਨ ਕਿੰਨੀਆਂ ਗਰਾਹੀਆਂ ਜਿਹੜੀਆਂ ਨੇ ਉਹ ਰੋਟੀ ਦੀਆਂ ਖਾਧੀਆਂ ਨੇ। ਮੈਂ ਕਹਿਣਾ ਚਾਹੁੰਦਾ, ਜਲਦੀ ਕਰੋ, ਮੇਰੇ ਤੇ ਦੋਸ਼ ਲਾਓ, ਮੈਨੂੰ ਬਾਹਰ ਕੱਢੋ, ਮੇਰੀਆਂ ਸੇਵਾਵਾਂ ਖਤਮ ਕਰੋ ਤੇ ਫਿਰ ਉਸ ਤੋਂ ਬਾਅਦ ਮੈਂ ਦੇਖਾਂਗਾ ਆਪਣੇ ਪੰਥ ਦੇ ਸਹਿਯੋਗ ਦੇ ਨਾਲ, ਆਪਣੀ ਕੌਮ ਦੇ ਸਹਿਯੋਗ ਦੇ ਨਾਲ ਮੈਂ ਕਿਸ ਤਰ੍ਹਾਂ ਜਿਹੜਾ ਹੈ ਇਹ ਜਿਹੜੇ ਮੇਰੇ ਖਿਲਾਫ ਨੈਰੇਟਿਵ ਸਿਰਜਿਆ ਇਸ ਨੂੰ ਜਿਹੜਾ ਹੈ ਮੈਂ ਜਿਹੜਾ ਜਵਾਬ ਦੇਣ ਦਾ ਇਹਦਾ ਯਤਨ ਜਿਹੜਾ ਉਹ ਜ਼ਰੂਰ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਤੁਸੀਂ ਸੁਣ ਲਿਆ।
ਅਸੀਂ ਕੋਸ਼ਿਸ਼ ਕਰਾਂਗੇ।
ਤੁਸੀਂ ਸੁਣ ਲਿਆ ਇਹਨਾਂ ਦਾ, ਗਿਆਨੀ ਹਰਪ੍ਰੀਤ ਸਿੰਘ ਜੀ ਦਾ ਬਿਆਨ, ਤੇ ਜੇ ਇਹਨੂੰ ਥੋੜਾ ਜਿਹਾ ਨੀਝ ਨਾਲ ਇਹਦੇ ਫਰੋਲੀਏ ਤਾਂ ਉਹਦੇ ਚੋਂ ਤਿੰਨ ਚਾਰ ਗੱਲਾਂ ਨਿਕਲਦੀਆਂ ਨੇ।
ਇੱਕ ਮੈਂ
ਪਹਿਲੀ ਇਹ ਕਿ ਉਹ ਜਿਹੜੀ ਮੀਟਿੰਗ ਪੋਸਟਪੋਨ ਕੀਤੀ ਗਈ ਆ, ਉਸ ਤੇ ਉਹ ਔਖੇ ਨੇ, ਖਫਾ ਨੇ। ਦੂਜਾ, ਜਿਹੜੀ ਉਹ ਕਮੇਟੀ ਬਣਾਈ ਹੈ ਜਾਂਚ ਲਈ, ਉਸ ਦੇ ਉੱਤੇ ਉਹਨਾਂ ਨੇ ਜਾਂ ਕਿਸੇ ਦੇ ਦੋਸ਼ ਲਾਇਆ ਜਾਂਚ ਕਮੇਟੀ ਤੇ ਜਾਂ ਹੋਰਾਂ ਤੇ ਕਿ ਉਹਨਾਂ ਨੇ ਕੱਢੇ ਹੋਏ ਅਕਾਲੀ ਨੇਤਾ ਜਿਹੜਾ ਉਹ ਗਵਾਹ ਭੁਗਤਾਉਣ ਦੀ ਕੋਸ਼ਿਸ਼ ਕਰ ਰਿਹਾ ਨਾਲ ਲਿਜਾ ਕੇ ਗੱਡੀ 'ਚ ਬੈਠ ਕੇ, ਜਿਹਦਾ ਇਸ਼ਾਰਾ ਵਿਰਸਾ ਸਿੰਘ ਵਲਟੋਹਾ ਵੱਲ ਹੈ, ਕਿਉਂਕਿ ਉਹੀ ਕੱਢਿਆ ਹੋਇਆ। ਤੇ ਉਹਨਾਂ ਨੇ ਕਿਹਾ ਸਾਜ਼ਿਸ਼ ਰਚੀ ਜਾ ਰਹੀ ਹੈ ਮੈਨੂੰ ਮੇਰੇ ਖਿਲਾਫ ਕੱਢਣ ਵਾਸਤੇ ਮੈਨੂੰ, ਤੇ ਮੀਟਿੰਗ ਬੁਲਾ ਕੇ ਮੈਨੂੰ ਕੱਢਣ ਦੀ ਕੋਸ਼ਿਸ਼, ਸਕੀਮ ਬਣੀ ਹੋਈ ਹੈ ਇਹਨਾਂ ਦੀ, ਤੇ ਮੈਨੂੰ ਬਾਹਰ ਜਿਹੜਾ ਉਹ ਤੋਂ ਹਟਾਇਆ ਜਾਏਗਾ ਜਥੇਦਾਰੀ ਤੋਂ। ਦੂਜੀ ਗੱਲ ਉਹਨਾਂ ਨੇ ਇਹ ਕੀਤੀ ਹੈ ਕਿ ਜਿਹੜੇ ਜਥੇਦਾਰ, ਇਹ ਇਤਿਹਾਸ ਹੈ, ਇਤਿਹਾਸ ਦੀ ਗੱਲ ਕੀਤੀ ਹੈ, ਜਿਹੜੇ ਜਥੇਦਾਰ ਘਰੇ ਜਾ ਕੇ ਉਹਨਾਂ ਦੇ ਫੈਸਲੇ ਮੰਨਦੇ ਆ, ਹੁਕਮ ਮੰਨਦੇ ਆ ਤੇ ਆਖੇ ਲੱਗਦੇ ਆ, ਮਨਮਰਜ਼ੀ ਉਹਨਾਂ ਦੀ ਕਰਦੇ ਆ, ਉਹਨਾਂ ਦੇ ਮੁਤਾਬਕ ਚੱਲਦੇ ਆ, ਉਹਨਾਂ ਨੂੰ ਤਾਂ ਸਹੂਲਤਾਂ ਮਿਲਦੀਆਂ, ਬਾਅਦ ਚ ਵੀ ਜਥੇਦਾਰ ਛੱਡਣ ਤੋਂ ਬਾਅਦ ਵੀ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਰਹਿੰਦੀਆਂ ਨੇ। ਤੇ ਜਿਹੜੇ ਨਹੀਂ ਉਹਨਾਂ ਦੀ ਮੰਨਦੇ, ਉਹਨਾਂ ਦੀਆਂ ਬੁਰਕੀਆਂ ਵੀ ਗਿਣੀਆਂ ਜਾਂਦੀਆਂ ਨੇ। ਉਹ ਕਹਿੰਦਾ ਮੈਨੂੰ, ਕਹਿੰਦੇ ਨੇ ਮੈਨੂੰ ਮੇਰੀਆਂ ਬੁਰਕੀਆਂ ਵੀ ਗਿਣੀਆਂ ਜਾ ਰਹੀਆਂ, ਕਿੰਨੀਆਂ ਗਰਾਹੀਆਂ ਖਾਧੀਆਂ 8 ਸਾਲ ਦੇ ਦੌਰਾਨ। ਮਤਲਬ ਨਿੱਕੀ ਨਿੱਕੀ ਗੱਲ ਦਾ ਉਹਨਾਂ ਦਾ ਕਹਿਣ ਦਾ ਮਤਲਬ ਵੀ ਨਿੱਕੀ ਨਿੱਕੀ ਗੱਲ ਜਿਹੜੀ ਫਰੋਲੀ ਜਾ ਰਹੀ ਹੈ ਵੀ ਕਿਤੇ ਨੁਕਸ ਨਿਕਲਿਆ ਹੋਵੇ ਜਾਂ ਕਿਤੇ ਇਹ ਗਲਤ ਕੀਤੀ ਹੈ। ਤੇ ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਦਬਾਅ ਪਾਇਆ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੇ ਕਿਹਾ ਲਿਖਾਉਣ ਦੀ ਵੀ ਉਹਨਾਂ ਨੇ ਆਹ ਉਲੰਘਣਾ ਕੀਤੀ ਹੈ, ਪਰ ਉਹ ਕਿਸੇ ਨੇ ਲਿਖ ਕੇ ਨਹੀਂ ਦਿੱਤਾ। ਇਸ ਤਰ੍ਹਾਂ ਦਾ ਐਲੀਗੇਸ਼ਨ ਵੀ ਉਹਨਾਂ ਨੇ ਲਾਇਆ। ਹੁਣ ਕੌਣ ਕਰ ਰਿਹਾ, ਕੀ ਕਰ ਰਿਹਾ, ਇਹ ਤਾਂ ਨਹੀਂ, ਇਸ਼ਾਰਾ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਵੱਲ ਕੀਤਾ ਜ਼ਰਾ। ਅਗਲੀ ਗੱਲ ਉਹਨਾਂ ਨੇ ਇਹ ਕੀਤੀ ਹੈ ਕਿ ਤੁਸੀਂ ਕੱਢੋ ਮੈਨੂੰ, ਜੀ ਸਦਕੇ ਜਲਦੀ ਕਰੋ, ਕੱਢੋ, ਤੇ ਉਸ ਤੋਂ ਬਾਅਦ ਮੈਂ ਜਿਹੜਾ ਜਵਾਬ ਦੇਵਾਂਗਾ ਪੰਥ ਤੇ ਕੌਮ ਦੀ ਸਹਿਯੋਗ ਨਾਲ। ਮੈਂ ਫਿਰ ਦੇਖ ਉਹਨਾਂ ਦੇ ਮਿਲ ਇੱਕ ਤਰ੍ਹਾਂ ਦਾ ਚੈਲੰਜ ਕੀਤਾ ਵੀ ਤੁਸੀਂ ਮੈਨੂੰ ਜਦੋਂ ਕੱਢੋਗੇ ਤਾਂ ਫਿਰ ਉਹ ਉਹਨਾਂ ਦਾ ਇਸ਼ਾਰਾ ਇਹ ਲੱਗ ਰਿਹਾ ਵੀ ਕੀ ਕਰਨਗੇ ਉਹ, ਇਹ ਤਾਂ ਨਹੀਂ ਹਿਸਾਬ ਲਾਇਆ ਜਾ ਸਕਦਾ, ਪਰ ਕੁਝ ਵੱਡਾ ਕਰਨਗੇ ਪੰਥ ਦੇ ਸਹਿਯੋਗ ਨਾਲ, ਕੌਮ ਦੇ ਸਹਿਯੋਗ ਨਾਲ, ਜਾਂ ਹੋਰਾਂ ਜਿਹੜੇ ਨੇਤਾ ਨੇ, ਜਥੇਦਾਰ ਨੇ, ਉਹਨਾਂ ਦੇ ਸਹਿਯੋਗ ਨਾਲ ਵੀ ਕੋਈ ਖੁਲਾਸਾ ਕਰਨਗੇ ਵੱਡਾ ਜਾਂ ਕੋਈ ਕਦਮ ਚੁੱਕਣਗੇ। ਕਿਉਂਕਿ ਪਹਿਲਾਂ ਵੀ ਗੱਲਾਂ ਚੱਲਦੀਆਂ ਰਹੀਆਂ।
ਜਿਹੜਾ ਬਾਗੀ ਧੜਾ ਸੀ ਉਸਨੇ ਵੀ ਇਹਨਾਂ ਨੂੰ ਆਫਰ ਕੀਤੀ ਸੀ ਤੇ ਹੁਣ ਵੀ ਅਜੇ ਵੀ ਅੰਦਰ ਗੱਲਾਂ ਚੱਲ ਰਹੀਆਂ ਨੇ, ਕਿਉਂਕਿ ਜਿਹੜਾ ਦੂਜੇ ਪਾਸੇ ਉਲਝਿਆ ਹੋਇਆ ਜਿਹੜਾ ਉਹ ਮੈਂਬਰਸ਼ਿਪ ਵਾਲੀ ਕਮੇਟੀ ਦਾ ਮਸਲਾ ਅਜੇ ਵੀ ਹੱਲ ਨਹੀਂ ਹੋਇਆ, ਉਹ ਉਹਦੇ ਹੱਕ ਤੇ ਉਲਟ ਬਿਆਨ ਆ ਰਹੇ ਨੇ। ਤੇ ਇਹ ਵੀ ਅਜੇ ਗੱਲ ਚੱਲ ਰਹੀ ਹੈ ਇੱਕ ਕਾਫੀ ਸਰਕਲਾਂ ਦੇ ਵਿੱਚ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਜਿਹੜਾ ਮੋਹਰੀ ਲਾ ਕੇ ਤੇ ਉਹ ਅਕਾਲੀ ਦਲ ਖੜਾ ਕੀਤਾ ਜਾਵੇ ਮੁੜ ਕੇ, ਇਸ ਤਰ੍ਹਾਂ ਦੀਆਂ ਗੱਲਾਂ ਵੀ ਚੱਲੀ ਜਾ ਰਹੀਆਂ ਨੇ। ਸੋ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਕੀ ਸਟ੍ਰੈਟਜੀ ਆ, ਕੀ ਰਣਨੀਤੀ ਆ, ਉਹਨੂੰ ਜੇ ਉਹ ਪਹਿਲਾਂ ਤਾਂ ਇੱਧਰ ਵੀ ਨਹੀਂ ਪਤਾ ਕਿ ਐਸਜੀਪੀਸੀ ਦੀ ਕੋਈ ਮੀਟਿੰਗ ਹੋਏਗੀ, ਕਦੋਂ ਕੱਢਣਗੇ, ਕੀ ਕਰਨਗੇ, ਫੈਸਲਾ ਕੋਈ ਅਜੇ ਤੱਕ ਕੋਈ ਸਪਸ਼ਟ ਕੁਝ ਨਹੀਂ ਹੈਗਾ, ਕਿਉਂਕਿ ਜਥੇਦਾਰ ਅਕਾਲ ਤਖਤ ਵੱਲੋਂ ਬੁਲਾਈ ਮੀਟਿੰਗ ਉਹ ਵੀ ਪੋਸਟਪੋਨ ਹੋ ਗਈ ਹੈ। ਐਸਜੀਪੀਸੀ ਦਾ ਅਜੇ ਕੁਝ ਪਤਾ ਨਹੀਂ ਹੈ ਵੀ ਕਿਸ ਤਰ੍ਹਾਂ ਦੇ ਉਹ ਰੌਂਤ ਨੇ, ਕੀ ਫੈਸਲਾ ਕਰਨਗੇ, ਉਹ ਕਮੇਟੀ ਜਿਹੜੀ ਤਿੰਨ ਮੈਂਬਰੀ ਬਣੀ ਉਹਦੀ ਕੀ ਰਿਪੋਰਟ ਆਏਗੀ, ਉਹ ਨਿਬੇੜਾ ਕੀ ਹੋਏਗਾ, ਅਜੇ ਸਾਰਾ ਕੁਝ ਖੁੱਲਾ ਤੇ ਸਾਰਾ ਕੁਝ ਹੈ ਗੱਲ ਕਿ ਭੰਬਲ ਭੂਸੇ 'ਚ ਹੈ। ਸੋ ਗਿਆਨੀ ਹਰਪ੍ਰੀਤ ਸਿੰਘ ਜੀ ਜੇ ਉਹਨਾਂ ਨੂੰ ਇਸ ਤਰ੍ਹਾਂ ਦੀ ਨੌਬਤ ਆਉਂਦੀ ਤਾਂ ਕੀ ਕਰਨਗੇ, ਕਿਸ ਤਰ੍ਹਾਂ ਦਾ ਖੁਲਾਸਾ ਕਰਨਗੇ, ਕਿਸ ਤਰ੍ਹਾਂ ਦੀ ਉਹ ਆਪਣੀ ਪਹਿਲ ਕਦਮੀ ਕਰਨਗੇ, ਜਾਂ ਕੋਈ ਨਵਾਂ ਕੋਈ ਪੰਥਕ ਦਲ ਖੜਾ ਹੋਏਗਾ, ਕੀ ਹੋਏਗਾ, ਕੁਝ ਨਹੀਂ ਅਜੇ ਕਿਹਾ ਜਾ ਸਕਦਾ। ਉਹਨਾਂ ਨੇ ਵੀ ਇਹ ਖੁਲਾਸਾ ਨਹੀਂ ਕੀਤਾ ਕਿ ਉਹ ਕਰਨਗੇ ਕੀ। ਤੇ ਇੱਕ ਪਾਸੇ ਤਾਂ ਇਹ ਹੋ ਗਿਆ, ਦੂਜੇ ਪਾਸੇ ਉਹ ਪਹਿਲਾਂ ਹੀ ਮਸਲਾ ਜਿਹੜੀ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਹੋਇਆ ਸੀ ਕਿ 7 ਮੈਂਬਰੀ ਕਮੇਟੀ ਬਣਾਈ ਸੀ ਮੈਂਬਰਸ਼ਿਪ ਕਰਨ ਵਾਸਤੇ, ਉਹਦੀ ਥਾਂ ਤੇ ਅਕਾਲੀ ਦਲ ਨੇ ਕਮੇਟੀ ਆਪਣੀ ਬਣਾਤੀ ਤੇ ਮੈਂਬਰਸ਼ਿਪ ਵੀ ਸ਼ੁਰੂ ਕਰਤੀ ਜ਼ੋਰ ਸ਼ੋਰ ਨਾਲ, ਵੱਖ-ਵੱਖ ਥਾਵਾਂ ਦੀ ਡਿਊਟੀਆਂ ਵੀ ਲਾਤੀਆਂ, ਜਿਹਦੇ ਵਿੱਚ ਜਿਹੜੇ ਉਸ ਕਮੇਟੀ ਦੇ ਜਿਹੜੇ ਕਨਵੀਨਰ ਸੀ ਜਾਂ ਮੋਹਰੀ ਸੀਗੇ ਐਡਵੋਕੇਟ ਧਾਮੀ, ਉਹਨਾਂ ਨੂੰ ਵੀ ਮੈਂਬਰ ਲਾ ਪਾਤਾ ਆਪਣੀ ਆਪਣੀ ਕਮੇਟੀਆਂ 'ਚ, ਉਹਨਾਂ ਦੀ ਜ਼ਿੰਮੇਵਾਰੀ। ਇੱਥੋਂ ਤੱਕ ਕਿ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਜਿਹੜੇ ਕਿ ਕਮੇਟੀ ਦੇ ਮੈਂਬਰ ਸੀ, ਉਹਨਾਂ ਨੂੰ ਵੀ ਮੈਂਬਰਸ਼ਿਪ ਦੀ ਡਿਊਟੀ ਲਾਤੀ, ਜਿਹੜੀ ਕਿ ਵਡਾਲਾ ਹੋਰਾਂ ਨੇ ਐਕਸੈਪਟ ਨਹੀਂ ਕੀਤੀ। ਉਹਨਾਂ ਨੇ ਕਿਹਾ ਨਹੀਂ, ਅਕਾਲ ਤਖਤ ਦਾ ਹੁਕਮ ਮੰਨਿਆ ਨਹੀਂ ਇਹਨਾਂ ਨੇ, ਉਹ ਪੂਰਾ ਇਨ ਬਿਨ ਹੁਕਮ ਮੰਨਣੋ, ਅਦਰਵਾਈਜ਼ ਅਸੀਂ ਮੰਨਾਂਗੇ ਕਿ ਉਹ ਹੁਕਮ ਨਹੀਂ ਮੰਨਿਆ ਗਿਆ। ਜਿਹੜੇ ਵੀ ਬਾਗੀ ਧੜੇ ਦੇ ਮੈਂਬਰ ਨੇ ਜਾਂ ਹੋਰ ਵੀ ਬਹੁਤ ਸਾਰੇ ਜਿਹੜੇ ਕੋਈ ਬੁੱਧੀਜੀਵੀ ਵੀ ਨੇ, ਇਹ ਵੀ ਕਹਿੰਦੇ ਕਿ ਅਕਾਲ ਤਖਤ ਦਾ ਜੋ ਹੁਕਮਨਾਮਾ ਸੀ 2 ਦਸੰਬਰ ਦਾ, ਇਨ ਬਿਨ ਮੰਨੋ, ਜਿਹਦੇ 'ਚ ਇਹ ਸੀਗਾ ਕਿ ਉਹ 7 ਮੈਂਬਰੀ ਜਿਹੜੀ ਕਮੇਟੀ ਉਹੀ ਮੈਂਬਰਸ਼ਿਪ ਕਰੇ। ਹੁਕਮਨਾਮੇ ਲਈ ਲਿਖਿਆ ਸੀ ਕਿ ਮੌਜੂਦਾ ਲੀਡਰਸ਼ਿਪ ਉਹ ਲੀਡਰਸ਼ਿਪ ਅਗਵਾਈ ਦੇਣ ਦੇ ਯੋਗ ਨਹੀਂ ਰਹੀ, ਇਸ ਕਰਕੇ ਹੁਣ ਮੈਂਬਰਸ਼ਿਪ ਕਰਕੇ ਨਵੀਂ ਭਰਤੀ ਕਰ, ਨਵੀਂ ਲੀਡਰਸ਼ਿਪ ਲਿਆਓ। ਤੇ ਡਿਊਟੀ ਜਿਹੜੀ ਹੈ ਉਹ 7 ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤੀ ਗਈ, ਜਦੋਂ ਕਿ ਅਕਾਲੀ ਦਲ ਦੇ ਨੇਤਾਵਾਂ ਤੇ ਖਾਸ ਕਰਕੇ ਡਾਕਟਰ ਦਲਜੀਤ ਸਿੰਘ ਚੀਮਾ ਉਸ ਦੀ ਅਗਵਾਈ ਕਰ ਰਹੇ ਨੇ, ਜਾਂ ਉਹਨਾਂ ਨੇ ਕਾਨੂੰਨੀ ਤੌਰ ਤੇ ਇਹ ਗੱਲ ਐਕਸਪਲੇਨ ਕਰਨ ਦੀ ਕੋਸ਼ਿਸ਼ ਕੀਤੀ ਜਥੇਦਾਰ ਸਿੰਘ ਸਭਾ ਨੂੰ ਵੀ, ਹੋਰਾਂ ਲੋਕਾਂ ਨੂੰ ਵੀ, ਕਿ ਜੇਕਰ ਅਸੀਂ ਇਹ ਮੰਨ ਲੈਂਦੇ ਹਾਂ ਤਾਂ ਉਹਦੇ 'ਚ ਸੰਵਿਧਾਨਕ ਅੜਚਣਾਂ ਆਉਣਗੀਆਂ ਤੇ ਕੋਈ ਵੀ ਧਾਰਮਿਕ ਪਾਰਟੀ ਜਿਹੜੀ ਹੈ, ਸਿਰਫ ਧਰਮ ਦੇ ਆਧਾਰ ਤੇ ਪਾਰਟੀ ਜੇਕਰ ਚੱਲਦੀ ਹੈ ਧਰਮ ਦੇ ਆਖੇ, ਤਾਂ ਉਹਦੇ ਤੇ ਕਨਸਟੀਟਿਊਸ਼ਨਲ ਸਵਾਲ ਖੜੇ ਹੋਣਗੇ ਤੇ ਜਿਹੜੀ ਚੋਣ ਕਮਿਸ਼ਨ ਦੇ ਕੋਲ ਮਾਨਤਾ ਉਹਦੀ ਉਹ ਰੱਦ ਹੋ ਸਕਦੀ ਹੈ। ਜਦੋਂ ਕਿ ਦੂਜੇ ਪਾਸੇ ਜਿਹੜੇ ਜਥੇਦਾਰ ਵਡਾਲਾ ਤੇ ਦੂਸਰੇ ਹੋਰਾਂ ਦਾ ਜਿਹੜਾ ਵਿਰੋਧੀਆਂ ਦਾ ਕਹਿਣਾ ਹੈ ਕਿ ਇਹ ਕੋਈ ਉਹ ਨਹੀਂ ਹੈ, ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਇਨ ਬਿਨ ਮੰਨਣਾ ਚਾਹੀਦਾ ਹੈ। ਉਹਦੇ 'ਚ ਦੋ ਤਰ੍ਹਾਂ ਦੇ ਵਿਊ ਨੇ। ਇੱਕ ਤਰ੍ਹਾਂ ਇਹ ਕਹਿੰਦੇ ਨੇ ਕਿ ਜੇ ਕੋਈ ਰੱਦ ਵੀ ਹੁੰਦੀ ਹੈ ਜਿਹੜੀ ਮਾਨਤਾ ਦਾ ਹੋ ਜੇ ਬੇਸ਼ੱਕ, ਪਹਿਲਾਂ ਕਿਹੜਾ ਅਕਾਲੀ ਦਲ ਬਹੁਤ ਤਕੜਾ ਖੜਾ ਹੈ, ਕਿਉਂਕਿ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣਾ ਜ਼ਰੂਰੀ ਹੈ, ਜਿਹੜਾ ਕਿ ਉਹ ਵੀ ਕਹਿੰਦੇ ਨੇ ਵੀ ਮੰਨਾਂਗੇ ਅਸੀਂ। ਦੂਸਰਾ ਇਹ ਹੈ ਕਿ ਕਨਸਟੀਟਿਊਸ਼ਨਲ ਇਸ਼ੂ ਹੈ ਨਹੀਂ। ਮਨਜੀਤ ਸਿੰਘ ਖਹਿਰਾ ਵਰਗੇ ਜਦ ਹੋਰ ਵੀ ਕਹਿੰਦੇ ਨੇ ਕਿ ਇਹ ਐਵੇਂ ਕਹਿ ਰਹੇ ਨੇ, ਕੋਈ ਮਾਨਤਾ ਰੱਦ ਨਹੀਂ ਹੁੰਦੀ, ਕੁਝ ਨਹੀਂ ਹੁੰਦਾ, ਇਹ ਸਭ ਬਹਾਨਾ ਹੈ ਹੁਕਮ ਨਾ ਮੰਨਣ ਦਾ ਤੇ ਸੁਖਬੀਰ ਬਾਦਲ ਦੀ ਲੀਡਰਸ਼ਿਪ ਨੂੰ ਕਾਇਮ ਰੱਖਣ ਦਾ ਬਹਾਨਾ ਹੈ। ਇਹ ਉਹ ਕਰ ਰਹੇ। ਹਾਲਾਂਕਿ ਸੁਖਬੀਰ ਬਾਦਲ ਦਾ ਅਸਤੀਫਾ ਮਨਜ਼ੂਰ ਹੋ ਚੁੱਕਿਆ, ਉਹ ਪ੍ਰਧਾਨ ਨਹੀਂ ਹੈਗੇ ਹੁਣ। ਸੋ ਉਹ ਉਲਝਿਆ ਹੋਇਆ ਜੇ ਉਹ ਮਸਲਾ ਜਿਹੜੀ 28 ਜੂਨ ਨੂੰ ਹੋਣੀ ਸੀ, ਕਿਉਂਕਿ ਬਾਰ-ਬਾਰ ਉਹ ਸ੍ਰੀ ਅਕਾਲ ਤਖਤ ਸਾਹਿਬ ਕੋਲ ਜਾ ਰਹੇ ਨੇ ਤੇ ਪਿਛਲੇ ਦਿਨਾਂ 'ਚ ਤਾਂ ਐਡਵੋਕੇਟ ਧਾਮੀ ਔਰ ਜਥੇਦਾਰ ਵਡਾਲਾ ਨੂੰ ਜਥੇਦਾਰ ਅਕਾਲ ਤਖਤ ਨੇ ਖੁਦ ਬੁਲਾ ਕੇ ਉਹਨਾਂ ਦੀ ਮੀਟਿੰਗ ਕੀਤੀ ਸੀ ਤੇ ਉਸ ਮੀਟਿੰਗ 'ਚ ਵੀ ਵਡਾਲਾ ਤਾਂ ਇਹ ਵੀ ਦਾਅਵਾ ਕਰਦੇ ਨੇ ਕਿ ਧਾਮੀ ਹੋਰਿਆਂ ਨੇ ਕਿਹਾ ਕਿ ਮੈਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਣਾਗਾ ਜੋ ਵੀ ਕਹਿਣਗੇ। ਤੇ ਸੋ ਉਹ ਰੱਟਾ ਚੱਲ ਰਿਹਾ, ਬਖੇੜਾ ਹੋਇਆ ਹੋਇਆ, ਪੂਰਾ ਘਚੋਲਾ ਪਿਆ ਹੋਇਆ। ਦੂਜੇ ਪਾਸੇ ਅਕਾਲੀ ਦਲ ਦੀ ਮੈਂਬਰਸ਼ਿਪ ਜ਼ੋਰ ਸ਼ੋਰ ਨਾਲ ਸ਼ੁਰੂ ਹੋ ਗਈ ਹੈ, ਹੇਠਲੇ ਪੱਧਰ ਤੇ ਹੋ ਗਈ ਹੈ, ਜ਼ਿਲ੍ਹਿਆਂ 'ਚ ਹੋ ਗਈ ਹੈ, ਸਟੇਟਾਂ 'ਚ ਜਿੱਥੇ ਜਿੱਥੇ ਡਿਊਟੀਆਂ ਲਈਆਂ ਉਹ ਫਟਾਫਟ ਕਰ ਰਹੇ ਨੇ ਮੈਂਬਰਸ਼ਿਪ। ਉਹਨਾਂ ਦਾ ਦਾਅਵਾ ਹੈ ਕਿ ਅਸੀਂ 25 ਲੱਖ ਤੋਂ ਬਾਅਦ ਮੈਂਬਰਸ਼ਿਪ ਕਰ ਲੈਣੀ ਹੈ। ਸੋ ਇਹ ਇੱਕ ਤਰ੍ਹਾਂ ਦਾ ਘਚੋਲਾ ਦਾ ਕਨਫਿਊਜ਼ਨ ਪਿਆ ਹੈ, ਜਿਹਦੇ ਵਿੱਚ ਅੱਜ ਗਿਆਨੀ ਹਰਪ੍ਰੀਤ ਸਿੰਘ ਦਾ ਜੋ ਰਿਐਕਸ਼ਨ ਹੈ ਮੀਟਿੰਗ ਪੋਸਟਪੋਨ ਹੋਣ ਤੋਂ ਬਾਅਦ, ਉਸ ਨੇ ਇਸ ਨੂੰ ਹੋਰ ਵਧਾਤਾ ਹੈ, ਹੋਰ ਐਂ ਕਹਿ ਲਓ ਕਿ ਉਲਝਣਾਂ ਹੋਰ ਵਧ ਗਈਆਂ ਨੇ ਇਹਦੇ ਨਾਲ। ਤੇ ਜਿਹੜਾ ਇਹ ਲੱਗਦਾ ਸੀ ਕਿ 2 ਦਸੰਬਰ ਤੋਂ ਬਾਅਦ ਇਹ ਕਲੋਜ਼ਿੰਗ ਹੋ ਜਾਏਗੀ, ਸਮੇਟਿਆ ਜਾਏਗਾ ਸਾਰਾ ਮਸਲਾ, ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਸੇਵਾ ਪੂਰੀ ਕਰ ਲਈ ਸੀ ਸਾਰੇ ਲੀਡਰਾਂ ਨੇ ਸੁਖਬੀਰ ਬਾਦਲ ਸਮੇਤ, ਤੇ ਉਦੋਂ ਐ ਸੀ ਵੀ ਇਹ ਹੁਣ ਮਸਲਾ ਕਲੋਜ਼ਿੰਗ ਹੋ ਗਈ ਇਸ ਮਸਲੇ ਤੇ, ਸਮੇਟਿਆ ਜਾਏਗਾ ਤੇ ਹੁਣ ਨਵੇਂ ਸਿਰੇ ਤੋਂ ਅਕਾਲੀ ਦਲ ਸ਼ੁਰੂ ਹੋਏਗਾ। ਉਹ ਐਂ ਕਹਿ ਲਓ ਕਿ ਉਹ ਨਹੀਂ ਹੋਇਆ, ਸਭ ਕੁਝ ਖੁੱਲ੍ਹਾ ਹੈ ਅਜੇ। ਤੇ ਅਕਾਲੀ ਦਲ ਤੇ ਜਿਹੜਾ ਉਹਨਾਂ ਨੇ ਕਿਹਾ ਸੀ ਅਸੀਂ ਤਾਂ ਅਕਾਲ ਤਖਤ ਦਾ ਹੁਕਮ ਮੰਨ ਕੇ ਹੈ, ਉਹੀ ਹੁਣ ਉਲਟੇ ਹੋਰ ਦੋਸ਼ ਲੱਗ ਰਹੇ ਨੇ ਕਿ ਉਹਨਾਂ ਨੇ ਮੰਨਿਆ ਨਹੀਂ ਹੈ, ਪੂਰਾ ਹੁਕਮ ਨਹੀਂ ਮੰਨਿਆ, ਇੱਕ ਜਿਹੜਾ ਆਖਰੀ ਹੁਕਮ ਸੀ ਉਹ ਨਹੀਂ ਮੰਨਿਆ, ਜਿਹਦੇ ਚ ਕਿ ਉਹਨਾਂ ਨੇ ਕਿਹਾ ਸੀ ਲੀਡਰਸ਼ਿਪ ਕਾਬਲ ਨਹੀਂ ਰਹੀ। ਤੇ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਮਾਮਲਾ ਜੇ ਹੋਰ ਉਲਝੇਗਾ, ਸੁਲਝਣ ਦੇ ਅਸਾਰ ਜਿਹੜੇ ਆ ਛੇਤੀ ਨਹੀਂ ਹੈਗੇ ਇਹਦੇ। ਇਸ ਨੇ ਉਲਝਣਾਂ ਨੇ ਜਿਹੜਾ ਅਕਾਲੀ ਦਲ ਦਾ, ਅਕਾਲੀ ਸਿਆਸਤ ਦੇ ਵਿੱਚ ਅਕਾਲੀ ਦਲ ਦਾ, ਅਕਾਲੀ ਲੀਡਰਸ਼ਿਪ ਦਾ ਨੁਕਸਾਨ ਹੋਰ ਕਰ ਦੇਣਾ ਹੈ। ਜੇ ਪਹਿਲਾਂ ਵੀ ਇਹਨਾਂ ਦਾ ਬਹੁਤ ਹੋ ਚੁੱਕਿਆ। ਤੇ ਮੇਰਾ ਇੰਪ੍ਰੈਸ਼ਨ ਇਹ ਵੀ ਹੈ, ਮੇਰਾ ਇਹ ਵੀ ਹੈ ਕਿ ਉਹ 7 ਮੈਂਬਰੀ ਕਮੇਟੀ ਦੇ ਮਸਲੇ ਨੂੰ ਅਕਾਲੀ ਲੀਡਰਸ਼ਿਪ ਨੇ ਠੀਕ ਤਰ੍ਹਾਂ ਟੈਕਲ ਨਹੀਂ ਕੀਤਾ। ਲੱਗਦਾ ਕਿ ਉਹ ਉਸ ਨੂੰ ਮਤਲਬ ਉਹਨਾਂ ਦਾ ਇਹ ਜੋ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਤੇ ਉਹਦੇ ਤੋਂ ਇਹ ਐਲੀਗੇਸ਼ਨ ਲੱਗਣ ਵਾਸਤੇ ਮੌਕਾ ਮਿਲ ਗਿਆ ਉਹਨਾਂ ਨੂੰ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਇਹਨਾਂ ਨੇ ਨਹੀਂ ਮੰਨਿਆ। ਉਹ ਜਦ ਜਥੇਦਾਰ ਅਕਾਲ ਤਖਤ ਵੱਲੋਂ ਕੋਈ ਇਸ ਬਾਰੇ ਬੋਲਿਆ ਜਾਂਦਾ, ਜਥੇਦਾਰ ਅਕਾਲ ਤਖਤ ਸਾਹਿਬ ਨੇ ਤਾਂ ਇਹ ਵੀ ਕਹਤਾ ਕਿ 7 ਮੈਂਬਰੀ ਕਮੇਟੀ ਕਾਇਮ ਹੈ। ਸੋ ਉਹ ਜਦੋਂ ਇਹ ਕਹਿ ਰਹੇ ਨੇ ਕਿ ਨਹੀਂ, ਉਹ 7 ਮੈਂਬਰੀ ਕਮੇਟੀ ਕਾਇਮ ਹੈ ਤੇ ਉਸ ਤੋਂ ਬਾਅਦ ਉਹ ਬੋਲੇ ਨਹੀਂ, ਤਾਂ ਫੇਰ ਮਸਲਾ ਇਹਦਾ ਮਤਲਬ ਉਲਝਿਆ ਹੀ ਹੈਗਾ। ਇਹਦਾ ਹੱਲ ਕਿੱਥੇ ਹੋਏਗਾ, ਕਿਵੇਂ ਹੋਏਗਾ, ਉਹ ਤਾਂ ਬਾਅਦ ਦੀ ਗੱਲ ਹੈ। ਪਰ ਅਕਾਲੀ ਦਲ ਦਾ ਪੰਥਕ ਰਾਜਨੀਤੀ ਦਾ ਜਿਹੜਾ ਉਹ ਤੇ ਸੰਸਥਾਵਾਂ ਜਿਹੜੀਆਂ ਹੈਗੀਆਂ ਨੇ ਉਹਦਾ ਨੁਕਸਾਨ ਤਾਂ ਹੋ ਹੀ ਰਿਹਾ। ਮਤਲਬ ਅਕਾਲੀ ਦਲ ਜਿਹੜੀ ਐਜ਼ ਇੱਕ ਆਪੋਜੀਸ਼ਨ ਪਾਰਟੀ, ਹਾਲਾਂਕਿ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਕਰ ਰਹੇ ਆ ਉਹਨੂੰ ਹੁੰਗਾਰਾ ਵੀ ਮਿਲ ਰਿਹਾ, ਰਿਸਪੌਂਸ ਵੀ ਮਿਲ ਰਿਹਾ, ਪਰ ਇਹਦੇ ਬਾਵਜੂਦ ਜਿਹੜਾ ਘਚੋਲਾ ਹੈ ਉਹ ਫੇਰ ਵਧੀ ਜਾ ਰਿਹਾ। ਤੇ ਆਮ ਸਿੱਖਾਂ ਦੇ ਮਨ 'ਚ ਤੇ ਜਾਂ ਜਿਹੜੇ ਬਾਦਲ ਵਿਰੋਧੀ ਨੇ, ਮਤਲਬ ਕਹਿ ਲਓ ਕਿ ਅਕਾਲੀ ਦਲ ਵਿਰੋਧੀ ਨੇ, ਉਹਨਾਂ ਨੂੰ ਮੌਕਾ ਮਿਲ ਰਿਹਾ ਹੈ ਇਸ ਹਾਲਤ ਨੂੰ ਜਿਹੜੀ ਹੈ ਉਹਨਾਂ ਦੇ ਖਿਲਾਫ ਐਲੀਗੇਸ਼ਨ ਲਾਉਣ ਦਾ, ਦੋਸ਼ ਲਾਉਣ ਦਾ, ਉਹਨਾਂ ਦੇ ਅਟੈਕ ਕਰਨ ਦਾ ਮੌਕਾ ਮਿਲ ਰਿਹਾ। ਤੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਧਾਮੀ ਤੇ ਸ੍ਰੀ ਅਕਾਲ ਤਖਤ ਦੇ ਜਥੇਦਾਰ, ਮੈਨੂੰ ਲੱਗਦਾ ਵੀ ਉਹ ਵੀ ਇਸ ਉਲਝਣ 'ਚ ਨੇ, ਉਸ ਸਿਚੁਏਸ਼ਨ 'ਚ ਉਹਨਾਂ ਨੂੰ ਸ਼ਾਇਦ ਇਹਦੇ ਚੋਂ ਜਿਹੜਾ ਨਿਬੇੜਾ ਕਰਨਾ ਜਿਹੜਾ ਹੈ ਉਹ ਕਿਸੇ ਨਾ ਕਿਸੇ ਵਿੱਚ ਮੁਸ਼ਕਲ ਲੱਗ ਜਾਏ, ਤਾਂ ਹੀ ਮੀਟਿੰਗਾਂ ਜਿਹੜੀਆਂ ਪੋਸਟਪੋਨ ਹੋ ਰਹੀਆਂ। ਦੇਖਦੇ ਹਾਂ ਅਗਲੇ ਦਿਨ ਕੀ ਹੋਏਗਾ, ਕਿੱਧਰ ਨੂੰ ਜਾਂਦੀ ਇਸ ਸਿਚੁਏਸ਼ਨ। ਪਰ ਇਸ ਵੇਲੇ ਇਹ ਜਿਹੜਾ ਜਿਵੇਂ ਤਾਣੀ ਉਲਝੀ ਹੁੰਦੀ ਹੈ, ਇਸ ਤਰ੍ਹਾਂ ਉਲਝਿਆ ਹੋਇਆ ਇਹ ਪੰਥਕ ਰਾਜਨੀਤੀ ਦਾ ਮਸਲਾ ਤੇ ਪੰਥਕ ਰਾਜਨੀਤੀ ਤੇ ਜਿਹੜੀ ਅਕਾਲੀ ਦਲ ਨਾਲ ਸੰਬੰਧਿਤ ਜਿਹੜੀ ਸਿਆਸਤ ਹੈ, ਅਕਾਲੀ ਸਿਆਸਤ, ਉਹ ਪੂਰੀ ਤਰ੍ਹਾਂ ਉਲਝੀ ਹੋਈ ਹੈ। ਇਹਦਾ ਨਿਬੇੜਾ ਕਿੱਥੇ ਹੋਏਗਾ ਇਹ ਕੁਛ ਨਹੀਂ ਕਿਹਾ ਜਾਂਦਾ। ਨਿਬੇੜਾ ਇਹਦਾ ਨਤੀਜਾ ਇਹ ਹੈ ਕਿ ਜਿਹੜੀਆਂ ਬਾਕੀ ਸਿਆਸੀ ਪਾਰਟੀਆਂ ਨੇ ਉਹ ਖੁਸ਼ ਨੇ, ਉਹਨਾਂ ਨੂੰ ਇਸ ਗੱਲ ਦੀ ਰਾਹਤ ਹੈ ਵੀ ਅਕਾਲੀ ਦਲ ਆਪਸ 'ਚ ਹੀ ਉਲਝਿਆ, ਆਪਸ 'ਚ ਹੀ ਲੜੀ ਜਾਂਦੇ ਨੇ। ਤੇ ਇੱਕ ਪੰਜਾਬ ਦੀ ਇੱਕ ਵੱਡੀ ਵਿਰੋਧੀ ਧਿਰ ਹੁੰਦੀ ਸੀ, ਉਹ ਹੁਣ ਨਹੀਂ ਹੈ। ਸੱਤਾਧਾਰੀ ਪਾਰਟੀ ਵੀ ਖੁਸ਼ ਹੈ ਤੇ ਕਾਂਗਰਸ ਤੇ ਸ਼ਾਇਦ ਬੀਜੇਪੀ ਵੀ ਖੁਸ਼ ਹੋਵੇ, ਇਹਦਾ ਤਾਂ ਕੁਝ ਕਿਹਾ ਨਹੀਂ ਜਾ ਸਕਦਾ। ਇੱਕ ਗੱਲ ਜਿਹੜੀ ਵੀਡੀਓ ਜਾਰੀ ਹੋਈ ਸੀਗੀ ਇੱਕ ਦਿਨ ਪਹਿਲਾਂ, ਇਸ ਘਟਨਾ ਤੋਂ ਪਹਿਲਾਂ ਇੱਕ ਦਿਨ ਜੀ ਜਾਰੀ ਹੋਈ, ਜਿਹਦੇ ਚ ਗਿਆਨੀ ਹਰਪ੍ਰੀਤ ਸਿੰਘ ਦੀ ਪਹਿਲਾਂ ਵੀ ਇੱਕ ਵੀਡੀਓ ਜਾਰੀ ਹੋਈ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਬੁਲਾਇਆ ਗਿਆ ਸੀ, ਜਿਹਦੇ 'ਚ ਉਹਨਾਂ ਨੇ ਇਹ ਕਿਹਾ ਕਿ ਹਾਂ, ਮੇਰੇ ਅਮਿਤ ਸ਼ਾਹ ਨਾਲ ਵੀ ਗੱਲ ਹੁੰਦੀ ਸੀ ਜਾਂ ਹੋਰਾਂ ਲੀਡਰਾਂ ਨਾਲ ਵੀ, ਕਾਂਗਰਸ ਸਰਕਾਰ ਦੇ ਲੀਡਰਾਂ ਨਾਲ ਵੀ ਗੱਲ ਹੁੰਦੀ ਸੀ, ਤੇ ਉਸ ਨੂੰ ਬਹੁਤ ਵੱਡਾ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ ਜਾਂ ਉਸ ਬਾਰੇ ਗਿਆਨੀ ਹਰਪ੍ਰੀਤ ਸਿੰਘ ਤੇ ਇੱਕ ਤਰ੍ਹਾਂ ਦੇ ਰਿਫਲੈਕਸ਼ਨ ਇਹ ਦਿੱਤਾ ਜਾ ਰਿਹਾ ਵੀ ਉਹ ਤਾਂ ਬੀਜੇਪੀ ਨਾਲ ਮਿਲੇ ਹੋਏ ਸੀ ਜਾਂ ਸੈਂਟਰ ਦੀ ਉਹਦੇ ਨਾਲ ਮਿਲੇ ਹੋਏ ਸੀ। ਪਰ ਮੈਨੂੰ ਲੱਗਦਾ ਵੀ ਕਿਸੇ ਨਾਲ ਰਾਬਤਾ ਹੋਣਾ ਜਾਂ ਕਿਉਂਕਿ ਇੱਕ ਜਥੇਦਾਰ ਦੀ ਅਫੀਸ਼ੀਅਲ ਕਪੈਸਿਟੀ 'ਚ ਕਿਸੇ ਅਫੀਸ਼ੀਅਲ ਨਾਲ, ਸਰਕਾਰ ਨਾਲ, ਕਿਸੇ ਵੀ ਨਾਲ ਨਾ, ਸਰਕਾਰ ਨੂੰ ਅਪੀਲਾਂ ਵੀ ਕਰਦੇ ਰਹੇ ਆ, ਸਰਕਾਰ ਨੂੰ ਚਿੱਠੀਆਂ ਵੀ ਲਿਖਦੇ ਰਹੇ ਆ, ਉਹ ਸਰਕਾਰਾਂ ਨਾਲ ਗੱਲ ਵੀ ਕਰਦੇ ਰਹੇ ਆ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਜਥੇਦਾਰ ਵੀ ਜੇ ਇਹ ਗੱਲ ਕਰੇ ਵੀ ਹਾਂ, ਮੈਂ ਤਾਂ ਗੱਲਬਾਤ ਕਰਦਾ ਸੀ ਉਹਨਾਂ ਨਾਲ, ਗੱਲਬਾਤ ਕਰਦੇ, ਤੇ ਇਹਦੇ ਨਾਲ ਇਹਦਾ ਮਤਲਬ ਇਹ ਨਹੀਂ ਹੋ ਜਾਂਦਾ ਵੀ ਮੇਰੇ ਤੇ ਉਹ ਦਬਾਅ ਪਾ ਰਹੇ ਸੀ ਜਾਂ ਮੈਂ ਉਹਨਾਂ ਦੇ ਬਿਹਾਫ ਤੇ ਕੰਮ ਕਰ ਰਿਹਾ। ਉਹਦਾ ਕਹਿਣ ਦਾ ਇਹ ਮਤਲਬ ਉਹਨਾਂ ਦਾ ਸੀਗਾ। ਤੇ ਮੈਨੂੰ ਲੱਗਦਾ ਕਿ ਇਸ ਗੱਲ ਨੂੰ ਸਾਡੇ ਇੰਨੇ ਵੀ ਤੰਗ ਨਜ਼ਰ ਨਹੀਂ ਹੋਣਾ ਚਾਹੀਦਾ ਵੀ ਕੋਈ ਜਥੇਦਾਰ ਜੇ ਕਪੈਸਿਟੀ ਚਾਹੇ ਤਾਂ ਉਹ ਕਿਸੇ ਨਾਲ ਗੱਲ ਨਹੀਂ ਕਰ ਸਕਦਾ ਜਾਂ ਕਿਸੇ ਨਾਲ ਰਾਬਤਾ ਨਹੀਂ ਰੱਖ ਸਕਦਾ। ਇਸ ਤਰ੍ਹਾਂ ਦੀ ਤਾਂ ਨਹੀਂ ਇਹ ਪਹੁੰਚ ਹੋਣੀ ਚਾਹੀਦੀ। ਬਾਕੀ ਕਿਉਂਕਿ ਹੁਣ ਇੱਕ ਦੂਜੇ ਦੇ ਦੂਸ਼ਣਬਾਜ਼ੀ ਚੱਲ ਰਹੀ ਹੈ, ਹੁਣ ਇਸ ਸਿਚੁਏਸ਼ਨ 'ਚ ਕੋਈ ਕੁਝ ਵੀ ਕਹਿ ਸਕਦਾ ਹੈ। ਤੇ ਉਹਨਾਂ ਨੇ ਐਲੀਗੇਸ਼ਨ ਹੀ ਇਹ ਲਾਏ ਸੀਗੇ ਕਿ ਬੀਜੇਪੀ ਦੇ ਜਾਂ ਆਰਐਸਐਸ ਦੇ ਦਬਾਅ ਹੇਠ ਜਾਂ ਕੋਸ਼ਿਸ਼ ਉਹਨਾਂ ਵੱਲੋਂ ਹੋ ਰਹੀ ਹੈ, ਦਬਾਅ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਸੋ ਉਸ ਕੰਟੈਕਸਟ 'ਚ ਉਹਨਾਂ ਨੇ ਇਹ ਦੋਸ਼ ਲਾਏ ਸੀਗੇ। ਪਰ ਅਦਰਵਾਈਜ਼ ਜਿਹੜਾ ਇਹ ਰੂਟੀਨ 'ਚ ਮੈਨੂੰ ਨਹੀਂ ਲੱਗਦਾ ਕਿ ਕੋਈ ਬਹੁਤ ਮੁਸ਼ਕਲ ਜਿਹੜੀ ਹੈ, ਮਤਲਬ ਇਸ ਗੱਲ ਤੇ ਇੰਨਾ ਰਿਐਕਸ਼ਨ ਚਾਹੀਦਾ ਵੀ ਕੋਈ ਕਿਸੇ ਨਾਲ ਗੱਲ ਨਹੀਂ ਕਰ ਸਕਦਾ ਆਫੀਸ਼ੀਅਲੀ। ਤੇ ਸੋ ਬਹੁਤ ਉਲਝਣ ਚ ਜਿਹੜੀ ਹੈਗੀ ਬਹੁਤ ਰਾਜਨੀਤੀ ਜਿਹੜੀ ਹੈ, ਬੜੀ ਮਤਲਬ ਗੱਲ ਕਰਨੀ ਬਣਦੀ ਕਿ ਗਵਰਨਰ ਪੰਜਾਬ ਜਿਹੜਾ ਉਹ ਇਹ ਸਾਡੇ ਫੇਸਬੁੱਕ ਲਾਈਵ ਨੂੰ ਦੇਖ ਰਹੇ ਨੇ। कटारिया साहब, आपका बहुत शुक्रिया, आप हमारा प्रोग्राम देख रहे हैं, हम कमेंट्री सुन रहे हैं। बहुत welcome भी आपका, शुक्रिया भी आपका। लेकिन आप भी पंजाब की राजनीति को, पंजाब के माहौल को समझने की कोशिश भी करें और उसमें जो बुराइयां हैं, जैसे ड्रग्स का मामला है, बहुत अच्छे आप उसमें कोशिश भी कर रहे हैं उसको रिजॉल्व करने की, समझने की। लेकिन जो Sikh राजनीति है, पंथक राजनीति है, ये अपने आप में बहुत अलग किस्म की राजनीति है, बाकी मुल्क की सियासत से, बाकी मुल्क की राजनीति से बिल्कुल अलग करैक्टर है इसका। तो इसलिए इसको अलग से बाकी जो रिलीजन्स भी हैं, जो बाकी स्टेट्स की राजनीति है, उससे काफ़ी अलग है। वैसे ही पंजाबी शख्सियत, सिख धर्म का अपना एक ऑरा है। सो इसकी चर्चा करनी और इसको समझना अपने आप में एक अलग दृष्टिकोण चाहिए। ते उम्मीद करते हैं कि आप भी, क्योंकि बहुत सरगर्म हैं आप, पंजाब के फील्ड में भी जाते हैं और खासकर ड्रग्स के मामले में तो बहुत इनिशिएटिव ले रहे हैं आप। आपका बहुत शुक्रिया कि आप हमारे साथ भी जुड़े हैं। तो कंक्लूजन फिर मैं ये निकालता हूँ कि पंजाब जो राजनीति, Sikh राजनीति, ਪੰਥਕ ਰਾਜਨੀਤੀ, ਇਹ उलझी हुई है। ਇਹਦੇ ਵਿੱਚ ਕਨਫਿਊਜ਼ਨ ਹੈ, ਇਹਦੇ ਵਿੱਚ ਕਲੈਰਿਟੀ ਨਹੀਂ ਹੈ ਤੇ ਨੈਕਸਟ ਡੇ 'ਚ, ਅਗਲੇ ਦਿਨਾਂ 'ਚ ਵੀ ਅਜੇ ਇਹ ਕੋਈ ਸੋਲਿਊਸ਼ਨ ਇਹਦਾ, ਕਲੋਜ਼ਿੰਗ ਇਹਦੀ ਨਹੀਂ ਦਿਸ ਰਹੀ। ਤੇ ਨਾ ਕਲੋਜ਼ਿੰਗ ਹੋਣ ਦਾ ਇੱਕ ਹੋਰ ਜਿਹੜਾ ਇਹਦਾ ਨੈਗੇਟਿਵ ਐਸਪੈਕਟ ਇਹ ਹੈ ਕਿ ਮੋਡਰੇਟ ਅਕਾਲੀ ਲੀਡਰਸ਼ਿਪ, अगर मॉडरेट अकाली लीडरशिप जो है, जो मॉडरेट पॉलिटिक्स जो माइनस होती है, डाउन होती है, तो पंजाब में रेडिकलिज्म को, जो रेडिकल Sikh पॉलिटिक्स है, उसको हवा मिलेगी। इसका नतीजा ये होएगा, जब भी पिछले दिनों में ऐसा हुआ कि मॉडरेट जो Sikh लीडरशिप है, मॉडरेट अकाली लीडरशिप डाउन हुई, तो उसकी जगह जो स्पेस खाली हुई, तो वो फिर रेडिकल Sikh पॉलिटिक्स ने ली, या रेडिकल Sikh, रेडिकल यूथ जो है वो आगे आया और जिसका पंजाब को जो वो उसको भुगतना पड़ा, उसकी सज़ा ਭੁਗਤਣੀ ਪਈ ਹੈ ਪੰਜਾਬ ਨੂੰ। ਤੇ ਹੁਣ ਵੀ ਉਹ ਸਿਚੁਏਸ਼ਨ ਹੈ। ਤੇ ਜੇ ਜਿਹੜੀ ਮੋਡਰੇਟ ਲੀਡਰਸ਼ਿਪ, ਜਿਹੜੀ ਅਕਾਲੀ ਲੀਡਰਸ਼ਿਪ ਹੈ, ਉਹ ਭਾਵੇਂ ਕਿਸੇ ਫਾਰਮ 'ਚ, ਇਹ ਨਹੀਂ ਕਿ ਬਾਦਲਾਂ ਦੀ ਗੱਲ ਕਰਦਾ ਮੈਂ, ਕੋਈ ਵੀ ਹੋਵੇ ਮੋਡਰੇਟ ਲੀਡਰਸ਼ਿਪ, ਜੇ ਉਹ ਅੱਗੇ ਨਹੀਂ ਰਹਿੰਦੀ, ਤਕੜੀ ਨਹੀਂ ਰਹਿੰਦੀ, ਤਾਂ ਆਪਣੇ ਆਪ ਹੀ ਸਪੇਸ ਉਹ ਰੈਡੀਕਲ ਵਿਚਾਰਧਾਰਾ ਨੂੰ ਮਿਲੇਗੀ। ਇਹ ਜਿਹੜੀ ਸਿਚੁਏਸ਼ਨ ਪ੍ਰੈਕਟੀਕਲ ਹੈਗੀ ਖਦਰੀ।